ਮੰਮਾ ਜੀ, ਮੰਮਾ ਜੀ, ਵਿਆਹ ਵਾਲਾ ਕਾਰਡ ਕਿੱਥੋਂ ਆਇਆ?
ਉਹ ਪੁੱਤ ਦਾਦੀ ਦੇ ਰਿਸ਼ਤੇਦਾਰਾਂ ਦਾ ਵਾ ਕਿਸੇ ਦਾ।
ਜਾਣਾ ਆਪਾਂ ਵੀ?
ਆਹੋ, ਤੇ ਹੋਰ ਜਾਣਾ ਨਹੀਂ ਆ? ਜਾਣਾ ਹੀ ਆ। ਕਿਉਂ?
ਵੈਸੇ।
ਜਾਣਾ, ਸਾਰਿਆਂ ਨੇ ਜਾਣਾ। ਛੁੱਟੀ ਵਾਲੇ ਦਿਨ ਹੀ ਆ। ਛੁੱਟੀ ਆ ਤੁਹਾਨੂੰ ਉਦਣ, ਸੰਡੇ ਨੂੰ ਹੀ ਆ ਵਿਆਹ। ਤੇ ਕੋਈ ਗੱਲ ਨਹੀਂ, ਬਣਾ ਕੇ ਲਿਆਉਣੇ ਕੱਪੜੇ ਕੁੱਪੜੇ ਤੇ ਫਿਰ ਤੂੰ ਵੀ ਜਾਏਂਗੀ, ਉਹਦੇ ਵੀ ਜਾਊਗਾ, ਪਾਪਾ ਵੀ ਜਾਣਗੇ, ਸਾਰੇ ਜਾਣੇ ਜਾਣਗੇ। ਦਾਦੀ ਸ਼ਾਇਦ ਪਹਿਲੋਂ ਚੱਲ ਜੇ, ਪਤਾ ਨਹੀਂ ਹੁਣ ਦਾਦੀ ਦਾ, ਦਾਦੀ ਨੂੰ ਪਤਾ ਹੋਣਾ ਵਾ ਪਹਿਲੋਂ ਜਾਣਾ ਕਿ ਬਾਅਦ ਚ ਜਾਣਾ। ਮੇਰੀ ਗੱਲ ਸੁਣ, ਹੁਣ ਤੂੰ ਤਿਆਰ ਹੋ ਜਾ ਫਟਾਫਟ ਤੇ ਸਕੂਲ ਚੱਲ ਜਾ, ਤੇ ਅੱਜ ਮੈਂ ਤੇਰੇ ਨਾਨਕੇ ਜਾਣਾ ਵਾ, ਠੀਕ ਆ?
ਕਿਉਂ?
ਵੈਸੇ ਹੀ ਕੰਮ ਆ। ਤੇ ਆਣ ਕੇ ਤੇ ਯੂਨੀਫਾਰਮ ਚੇਂਜ ਕਰ ਲਿਓ, ਠੀਕ ਹੈ? ਇਹੋ ਕੱਪੜੇ ਪਾ ਲਈ, ਕੋਈ ਨਹੀਂ, ਕੱਲ ਹੀ ਪਏ ਸਿਆਲੀ ਆ ਹੁਣ।
ਠੀਕ ਹੈ।
ਸ਼ਾਮ ਨੂੰ ਮੈਂ ਆ ਜਾਣਾ ਵਾ, ਠੀਕ ਹੈ?
ਠੀਕ।
ਚੰਗਾ।
ਹਰਮਨ ਨੂੰ ਫੋਨ ਲਾਉਣੀ ਆ, ਘਰ ਨੂੰ ਆਵੇ ਜਰਾ ਕੁ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ। ਕੀ ਹਾਲ ਹੈ ਹਰਮਨ?
ਬਸ ਵਧੀਆ, ਤੁਸੀਂ ਸੁਣਾਓ?
ਘਰ ਨੂੰ ਆਓਗੇ ਜਰਾ ਕੁ?
ਕੋਈ ਕੰਮ ਹੀ ਆਂਟੀ?
ਹਾਂਜੀ।
ਚਲੋ ਆਨੀ, ਥੋੜਾ ਜਿਹਾ ਕੰਮ ਰਹਿ ਗਿਆ ਮੇਰਾ, ਮੈਂ
ਠੀਕ।
ਹਾਂਜੀ, ਠੀਕ।
ਆਂਟੀ ਨੇ ਪਤਾ ਨਹੀਂ ਕੀ ਕਹਿਣਾ ਸੀ, ਉਹ ਬੜੀ ਅਰਜੈਂਟ ਬੁਲਾਇਆ। ਬਾਅਦ ਚ ਕਰ ਲਾਂ ਕੰਮ, ਪਹਿਲੇ ਸੁਣੀ ਆਵਾਂ ਗੱਲ ਕੀ ਕਹਿੰਦੇ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ?
ਹਾਂ, ਵਧੀਆ।
ਕੋਈ ਕੰਮ ਸੀਗਾ?
ਹਾਂਜੀ।
ਹਾਂਜੀ, ਦੱਸੋ। ਤੇ ਹਰਵਿੰਦਰ ਕਿੱਥੇ ਗਈ?
ਪੇਕੇ ਗਈ ਜੇ।
ਅੱਛਾ।
ਹਾਂ।
ਹੋਰ?
ਤੇ ਮੈਂ ਤੁਹਾਨੂੰ ਫੋਨ ਕੀਤਾ ਸੀ ਵੀ ਬਾਜ਼ਾਰ ਜਾਣਾ ਵਾ।
ਅੱਛਾ।
ਕੱਪੜੇ ਲਿਆਉਣੇ ਆ।
ਠੀਕ ਹੈ, ਠੀਕ ਹੈ।
ਵਿਆਹ ਆਇਆ ਸੀ ਮੈਨੂੰ ਭਤੀਏ ਦਾ।
ਚਲੋ ਵਧਾਈਆਂ ਫਿਰ ਤੁਹਾਨੂੰ।
ਆਹੋ। ਆਹੋ।
ਵਿਆਹ ਵੀ ਜ਼ਰੂਰੀ।
ਮੈਂ ਕਿਹਾ ਚੱਲ ਖਰੀਦ ਖਰੀਦਦੀ ਰਹਿੰਦੀ ਆ, ਤੈਨੂੰ ਵਾਹਵਾ ਪਤਾ ਕੱਪੜੇ ਦਾ।
ਠੀਕ ਹੈ, ਚੱਲ ਕੋਈ ਨਹੀਂ, ਹਾਂਜੀ।
ਹੈ ਕਿ ਨਹੀਂ? ਤੇਰੀ ਪਸੰਦ ਵੀ ਵਧੀਆ ਵਾ ਨਾਲੇ।
ਹਾਂਜੀ ਹਾਂਜੀ, ਕੋਈ ਨਹੀਂ।
ਆਹ, ਇਸ ਕਰਕੇ ਮੈਂ ਫੋਨ ਕੀਤਾ ਸੀ ਤੈਨੂੰ, ਤੇ ਮੈਂ ਕਿਹਾ ਹਰਮਨ ਨੂੰ ਫੋਨ ਕਰਦੀ ਆ, ਚੱਲ ਨਾਲੇ ਦੋਵੇਂ ਜਾਣਿਆਂ ਦੀ ਸਲਾਹ ਹੋ ਜਾਂਦੀ ਆ।
ਇਕੱਲੇ ਕੱਪੜੇ ਲਿਆਣੇ ਕਿ ਹੋਰ ਵੀ ਕੁਛ ਲਿਆਉਣਾ?
ਜਾਣਾ ਵਾ ਸੁਨਿਆਰੇ ਕੋਲ ਵੀ, ਜੇ ਟਾਈਮ ਬਚੂਗਾ ਤੇ ਫਿਰ ਉੱਥੇ ਵੀ ਚੱਲ ਜਾਂਗੇ।
ਚਲੋ ਠੀਕ ਹੈ।
ਹਾਂ।
ਮੈਂ ਕੰਮ ਕੁਮ ਕਰ ਲਾਂ ਫਿਰ।
ਠੀਕ ਹੈ।
ਤੇ ਚੱਲਨੇ ਆ, ਫੋਨ ਕਰ ਦਿੰਦੀ ਆ ਫਿਰ ਤੁਹਾਨੂੰ। ਤੇ ਤਿਆਰ ਹੋ ਜਾਓ।
ਚਲੋ ਠੀਕ ਹੈ। ਚੰਗਾ।
ਚਲੋ ਠੀਕ ਹੈ।
ਮੈਂ ਤੇ ਹੱਥ ਬੂਟੇ ਤੇ ਜ਼ਰੂਰ ਲਾਏ ਅਮਰੂਦਾਂ ਦੇ, ਆਪਣੇ ਹੱਥ ਇੱਕ ਵੀ ਨਹੀਂ ਆਉਂਦਾ।
ਜਦੋਂ ਕਿਤੇ ਜਾਓ ਉੱਥੇ ਟੁੱਕ ਟੁੱਕ ਢੇਰ ਲਾਏ ਹੁੰਦੇ ਆ, ਜਾਂ ਲੋਕਾਂ ਦੇ ਹੱਥ ਆਉਂਦੇ ਆ ਤੇ ਜਾਂ ਤੋਤਿਆਂ ਦੇ ਬਸ।
ਆਂਟੀ ਜੀ।
ਆ ਜਾ ਹਰਮਨ।
ਹਾਂ, ਹੋ ਗਿਆ ਕੰਮ, ਚਲੋ ਫਿਰ ਚੱਲੀਏ। ਫਿਰ ਬੱਚਿਆਂ ਨੇ ਆਏ ਨਾ, ਅਸੀਂ ਪਹਿਲੇ ਪਹਿਲੇ ਲੈ ਆਈਏ।
ਚਲੋ ਆ ਜਾਓ, ਆ ਜਾਓ ਚੱਲਦੇ।
ਚਲੋ ਚਲੋ ਫਿਰ ਜਲਦੀ ਲੈ ਲਓ ਜੋ ਸਮਾਨ ਲੈਣਾ।
ਹਰਮਨ ਇੱਥੇ ਬਹਿ ਜਾ, ਮੈਂ ਪੈਸੇ ਲੈ ਆਵਾਂ।
ਠੀਕ ਹੈ। ਸਤਿ ਸ਼੍ਰੀ ਅਕਾਲ ਆਂਟੀ ਜੀ। ਛੇਤੀ ਛੇਤੀ ਲੈ ਆਉਂਦੇ ਆ, ਫਿਰ ਨਿਆਣਿਆਂ ਨੇ ਆ ਜਾਣਾ। ਆਂਟੀ ਜਲਦੀ ਆ ਜਾਓ, ਬੱਚਿਆਂ ਨੇ ਆ ਜਾਣਾ, ਫਿਰ ਮੈਂ ਰੋਟੀ ਰੂਟੀ ਬਣਾਉਣੀ ਹੈ।
ਆ ਗਈ।
ਚਲੋ ਚੱਲੀਏ। ਕਿਹੜੀ ਦੁਕਾਨ ਤੇ ਜਾਣਾ, ਹੈਪੀ ਦੀ?
ਆ ਪਾਂਦੀਆਂ ਕੋਈ ਜਾਵਾਂਗੇ, ਹੋਰ ਕਿਹੜੀ ਦੁਕਾਨ ਇੱਥੇ ਕੋਈ?
ਠੀਕ ਹੈ। ਨਹੀਂ, ਗੁਰੂ ਕਿਰਪਾ ਵਾਲਿਆਂ ਦੇ ਵੀ ਵਧੀਆ ਆਇਆ ਦਾ ਸਮਾਨ।
ਚੱਲ ਵੇਖ ਲਾਂਗੇ ਕਿਹੜਾ ਧਾਰ ਲਿਆਉਣਾ।
ਚਲੋ ਠੀਕ ਹੈ। ਵਧੀਆ ਸਮਾਨ ਪੈ ਗਿਆ ਆਂਟੀ।
ਹੂੰ
ਉਹਨਾਂ ਦੇ ਤਾਂ ਕੱਪੜੇ ਨਹੀਂ ਚੰਗੇ ਲੱਗੇ, ਪਰ ਗੁਰੂ ਕਿਰਪਾ ਦੇ ਪਾਂਦੀਆਂ ਦੇ ਵਧੀਆ ਸੀਗੇ। ਐ ਵਧੀਆ ਪੈ ਗਿਆ ਨਾ ਗਰਮ ਚ।
ਹੂੰ
ਗਹਿਣੇ ਰੱਖ ਲਏ ਨਾ ਵਿੱਚ?
ਹਾਂਜੀ, ਵਿੱਚ ਹੀ ਆ।
ਪਰਚੀ ਵਿੱਚ ਹੀ? ਚਲੋ ਠੀਕ ਹੈ। ਮੈਂ ਹੁਣ ਜਾਵਾਂ, ਰੋਟੀ ਪਾਣੀ ਬਣਾਉਣੀ ਜੇ।
ਬਹਿ ਜਾ, ਚਾਹ ਬਣਾਉਂਦੀ ਆ, ਪੀ ਕੇ ਜਾਈ।
ਨਹੀਂ ਕੋਈ ਨਹੀਂ, ਹੁਣ ਮੈਂ ਨਿਆਣੇ ਆਉਣ ਵਾਲੇ ਹੋਣੇ, ਆਉਣ ਵਾਲੇ ਹੋਣੇ ਨਿਆਣੇ, ਮੈਂ ਫੇਰ ਆਊਂ,
ਨਹੀਂ ਨਹੀਂ, ਏਦਾਂ ਥੋੜੀ ਕੁਛ ਨਹੀਂ, ਚਾਹ ਪੀ ਕੇ ਜਾਇਓ ਹੁਣ। ਬਹਿ ਜਾਓ, ਬਹਿ ਜਾ ਹਰਮਨ।
ਫੇਰ ਆਊਂਗੀ ਮੈਂ।
ਫੋਨ ਮੇਰਾ ਸਾਰਾ ਹੀ ਟੁੱਟ ਗਿਆ, ਨਿਆਣਿਆਂ ਨੇ ਨਾ ਹੱਥੋਂ ਪੜੱਥੀ ਤੋੜ ਹੀ ਛੱਡਿਆ ਵਾ। ਹਰਮਨ ਨੂੰ ਆਨੀ ਆ ਵੀ ਇਹ ਵੀ ਕੋੜਾ ਘੁੱਟ ਕਰ ਹੀ ਲੈਨੇ ਆ ਹੁਣ, ਇਹ ਵੀ ਬਦਲ ਹੀ ਦੇਨੇ ਇਹਨੂੰ। ਕਰੂੰਗੀ ਹਰਮਨ ਨੂੰ ਫੋਨ। ਹਰਮਨ ਮੇਰਾ ਤਾਂ ਫੋਨ ਬੜਾ ਮਾੜਾ ਹੋ ਗਿਆ, ਕਿਸੇ ਵੇਲੇ ਚੱਲਦਾ ਕਿਸੇ ਵੇਲੇ ਚੱਲਦਾ ਹੀ ਨਹੀਂਗਾ। ਹੈਲੋ ਹੈਲੋ
ਹਾਂਜੀ ਆਂਟੀ।
ਹਰਮਨ, ਤੂੰ ਕਹਿਣਾ ਰੋਜ਼ ਆਂਟੀ ਨੇ ਮੈਨੂੰ ਸਤਾਇਆ ਬੜਾ।
ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਹੈ।
ਮੇਰਾ ਤੇ ਫੋਨ ਨਾ ਕਿਸੇ ਵੇਲੇ ਚੱਲਦਾ ਹੀ ਤੇ ਕਿਸੇ ਵੇਲੇ ਚੱਲਦਾ ਚੱਲਦਾ ਬੰਦ ਹੋ ਜਾਂਦਾ, ਗੱਲ ਅਗਲੇ ਦੀ ਸੁਣਦੀ ਨੀ ਗੀ।
ਅੱਛਾ ਜੀ।
ਤੇ ਮੈਂ ਆਖਣ ਡਈ ਹਾਂ ਵੀ ਫੋਨ ਵੀ ਮੈਂ ਬਦਲ ਹੀ ਦੇਵਾਂ, ਨਵਾਂ ਲੈ ਲਾਂ।
ਅੱਛਾ ਜੀ, ਤੇ ਫਿਰ ਬਾਜ਼ਾਰ ਜਾਣਾ ਪੈਣਾ?
ਬਾਜ਼ਾਰ ਜਾਣਾ ਪੈਣਾ ਇੱਕ ਦਿਨ ਫੇਰ।
ਚਲੋ ਠੀਕ ਹੈ, ਚੱਲ ਜਾਂਦੇ।
ਆਹੋ
ਆ ਗਈ ਮੈਂ ਤਿਆਰ ਹੋ ਕੇ।
ਠੀਕ ਹੈ।
ਕੀ ਆਂਟੀ ਰੋਜ਼ ਰੋਜ਼ ਫੋਨ ਕਰ ਦਿੰਦੀ ਆ, ਅੱਜ ਆਹ ਮੁੱਕਿਆ ਈ, ਆਹ ਲਿਆਉਣਾ ਈ, ਇਹ ਲਿਆਉਣਾ ਈ, ਕੱਪੜੇ ਲਿਆਉਣੇ ਈ। ਹੁਣ ਮੈਨੂੰ ਫੇਰ ਜਾਣੇ ਪੈਣਾ ਬਾਜ਼ਾਰ। ਆਪਣੀ ਨੂੰਹ ਨੂੰ ਨੀ ਕਰ ਸਕਦੀ, ਉਹ ਕੀ ਕਰਨ ਡਈ ਦੀ ਆ ਘਰ?
ਚੱਲ ਹੁਣ ਫਿਰ ਕੀ ਕਰਨਾ, ਗੁਆਂਢ ਮੱਥਾ, ਚਲੇ ਜਾਂਦੀ ਹਾਂ ਨਾਲ। ਦੇਖਣੀ ਆ, ਖੁੱਲ੍ਹਾ ਹੀ ਆ। ਆਂਟੀ ਜੀ,
ਆ ਜਾ ਹਰਮਨ।
ਚਲੋ ਫਿਰ ਚੱਲੀਏ, ਨਿਆਣਿਆਂ ਨੇ ਆ ਜਾਣਾ ਜੇ।
ਠੀਕ ਹੈ।
ਕਿਹੜਾ ਫੋਨ ਲੈਣਾ ਜੇ, ਆਈਫੋਨ ਕਿ ਦੂਜਾ?
ਨਹੀਂ, ਆਈ ਤੇ ਨਹੀਂ ਲੈਣਾ, ਹੋਰ ਕੋਈ ਵੇਖ ਲਾਂਗੇ ਕਿਹੜਾ ਸਹੀ ਲੱਗੂਗਾ।
ਚਲੋ ਠੀਕ ਹੈ।
ਤੂੰ ਸਿਆਣੀ ਆ, ਤੂੰ ਵੇਖ ਲਈ, ਤਾਂ ਹੀ ਤੇ ਤੈਨੂੰ ਲਿਆ ਨਾਲ।
ਹਾਂਜੀ। ਚਲੋ ਤੇ ਹੋ ਜਾਓ ਫਿਰ, ਲੈ ਲਓ ਪੈਸੇ ਪੂਸੇ ਜੋ ਵੀ।
ਪੈਸੇ ਤੇ ਮੈਂ ਨਾ ਲੈ ਕੇ ਬੈਠੀ ਹਾਂ, ਤੈਨੂੰ ਉਡੀਕਣ ਡਈ ਹਾਂ।
ਅੱਛਾ ਜੀ।
ਮੈਂ ਕਿਹਾ ਆਉਂਦੀ ਆ ਤੇ ਪੈਸੇ ਚੱਲ ਜਾਂਦੇ।
ਠੀਕ ਹੈ, ਚਲੋ। ਚਲੋ ਠੀਕ ਹੈ, ਚਲੋ। ਆਂਟੀ, ਲੈ ਜਾਓ ਫੋਨ ਦੀ ਸੈਟਿੰਗ ਆਪਣੀ ਨੂੰ।
ਆ ਜਾ, ਆ ਜਾ ਕਰੋ।
ਨਹੀਂ ਨਹੀਂ, ਬੱਚੇ ਆਉਣ ਵਾਲੇ ਹੋਣੇ ਆ ਭੁੱਖੇ ਪਿਆਸੇ, ਮੈਂ ਰੋਟੀ ਬਣਾਉਣੀ।
ਨਹੀਂ, ਆ ਜਾ, ਚਾਹ ਪੀ ਕੇ ਚੱਲ ਜੀ।
ਕੋਈ ਨਹੀਂ, ਮੈਂ ਫੇਰ ਆਉਂਗੀ ਤੇ ਇਹ ਸੈਟਿੰਗ ਆਪਣੀ ਨੂੰਹ ਕੋ ਕਰਵਾ ਲਿਓ, ਠੀਕ ਹੈ? ਤੇ ਨਹੀਂ ਆਵਾਂਗੀ ਮੈਂ, ਮੈਂ ਰੋਟੀ ਬਣਾਉਣੀ ਆ ਬੱਚਿਆਂ ਵਾਸਤੇ।
ਮੈਂ ਤਾਂ ਆਖਿਆ ਆ ਜਾ। ਫੋਨ ਤੇ ਬੜਾ ਵਧੀਆ। ਹਰਮਨ ਦੀ ਓਦਾਂ ਚਵਾਈਸ ਜਿਹੜੀ ਵਧੀਆ ਵਾ, ਵਧੀਆ ਚੀਜ਼ ਪਸੰਦ ਕਰਦੀ ਆ। ਸੂਟ ਵੀ ਵਧੀਆ ਲੈ ਤੇ ਫੋਨ ਵੀ ਵਧੀਆ ਲੈ ਤਾ। ਤੇ ਕਿਤੇ ਇੰਨਾ ਨਹੀਂ ਆਂਦੀ ਚਾਹ ਦਾ ਕੱਪ ਮੈਂ ਪੀ ਜਾਨਾ। ਬਾਜ਼ਾਰ ਵੀ ਕੁਛ ਨਹੀਂ ਖਾਧਾ ਤੇ ਹੁਣ ਵੀ ਚਾਹ ਨਹੀਂ ਪੀਤੀ ਤੇ ਦੌੜ ਗਈ ਆ, ਮੇਰੇ ਬੱਚੇ ਆ ਜਾਣੇ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ। ਆ ਗਏ ਆ?
ਹੋਰ ਹਾਂਜੀ।
ਠੀਕ ਹੈ। ਆ।
ਆ ਭਾਬੀ ਹੁਣ ਕੱਦੂ ਦਿੱਤੇ, ਸਬਜ਼ੀ ਸੁਬਜੀ ਉਹਨਾਂ ਦੀ ਬੜੀ ਲੱਗੀ ਸੀ, ਤੇ ਆ ਹੈਗੀ ਹੋਰ ਵੀ ਵਿੱਚ, ਤੇ ਰੱਖ ਕੇ ਆਉਣੀ ਮੈਂ। ਲੱਗਦਾ ਮੇਰੇ ਮਗਰੋਂ ਮਾਤਾ ਨਾ ਬਾਜ਼ਾਰ ਗਈ ਓ। ਫੋਨ ਵਾਲਾ ਡੱਬਾ ਫੜਿਆ ਸੀ ਹੱਥ 'ਚ, ਨਵਾਂ ਫੋਨ ਲੱਗਦਾ ਲੈ ਕੇ ਆਈ ਓ। ਇਹ ਤੇ ਇਹੋ ਹੀ ਕਹਿੰਦੀ ਹੋਣੀ ਆ ਵੀ ਇਹ ਕਿਤੇ ਉੱਡੇ ਤੇ ਮੈਂ ਵੀ ਮਗਰੋਂ ਉੱਡਾਂ। ਖਣੀ ਕਿਹਦੇ ਨਾਲ ਗਈ ਆ? ਕੱਲੀ ਨਹੀਂ ਇਹੋ ਇੰਨੇ ਜੋਗੀ ਹੈਗੀ, ਕਿਸੇ ਨੂੰ ਨਾਲ ਖੜਿਆ ਹੋਣਾ ਆਂਢੀ ਗੁਆਂਢੀ ਕਿਸੇ ਨੂੰ। ਹੁਣ ਇਹਦੀ ਸਹੇਲੀ ਕਿਹੜੀ, ਇਹਦੀ ਜ਼ਿਆਦੀ ਕਿਹਦੇ ਨਾਲ ਬਣਦੀ? ਹੂੰ, ਹਰਮਨ ਨਾਲ ਬਣਦੀ ਇਹਦੀ ਜ਼ਿਆਦੀ ਹੈਂ, ਉਹਨੂੰ ਲੈ ਕੇ ਗਈ ਹੋਣੀ ਆ। ਆਪਣੀ ਉਹਦੀ ਸੱਸ ਤੇ ਉਹਨੂੰ ਪੁੱਛਦੀ ਨਹੀਂ ਆ, ਇਹ ਉਹਦੇ ਤੇ ਬੜਾ ਯਕੀਨ ਕਰ ਕਰਦੀ ਆ। ਜਿਹੜੀ ਚੀਜ਼ ਹੈ ਚੱਲ ਹਰਮਨ ਹਰਮਨ ਕਰਦੀ ਰਹਿੰਦੀ, ਉਹਨੂੰ ਹੀ ਪੱਕਾ ਲੈ ਕੇ ਗਈ ਹੋਣੀ ਆ। ਪੁੱਛੂੰਗੀ ਭਲਾ ਹਰਮਨ ਨੂੰ ਫੋਨ ਕਰਕੇ, ਪਰ ਉਹਨੇ ਵੀ ਕਿੱਥੋਂ ਮੰਨਣਾ, ਉਹ ਵੀ ਇਹਦੇ ਹੀ ਪਾਣੀ ਭਰਦੀ। ਇਹਦੇ ਕਹਿਣ ਤੇ ਤੇ ਝੱਟ ਤੁਰ ਪੈਂਦੀ। ਜੇ ਮੈਂ ਕਹਾਂ ਮੇਰੇ ਨਾਲ ਚੱਲ, ਤੇ ਮੇਰੇ ਨਾਲ ਤੇ ਮੇਰਾ ਆਹ ਕੰਮ ਕਰਨ ਵਾਲਾ ਪਿਆ, ਆਹ ਕਰਨ ਵਾਲਾ। ਹੁਣ ਇਹਨੇ ਫੋਨ ਦੀ ਸੈਟਿੰਗ ਸੁਟਿੰਗ ਵੀ ਲੱਗਦਾ ਕਰ ਲਈ, ਕੀ ਪਤਾ ਹੋਰ ਵੀ ਸਮਾਨ ਸਮੂਨ ਲਿਆਈ ਹੋਵੇ। ਵਿਆਹ ਵੀ ਵੀ ਆਉਣ ਡਿਆ ਵਾ, ਭਾਵੇਂ ਸੂਟ ਸਾਟ ਬਣਾ ਲਏ ਹੁਣ। ਪਰ ਨਹੀਂ, ਕਿੱਥੋਂ ਇਸ ਤਰ੍ਹਾਂ ਕਰ ਸਕਦੀ? ਨਹੀਂ, ਮੈਨੂੰ ਖੜੂਗੀ ਜਦੋਂ ਸੂਟ ਸਾਟ ਬਣਾਉਂਗੀ। ਚੱਲ ਵੇਖਦੇ ਆ ਭਲਾ ਹੁਣ ਫੋਨ ਇਹ ਨਵਾਂ ਹੀ ਆ ਕਿ ਪੁਰਾਣੇ ਡੱਬਾ ਡੁੱਬਾ ਫੜਿਆ ਆ। ਮੈਂ ਰੱਖਾਂ ਵਾਂ, ਫਿਰ ਵੇਖਦੀ ਆਣ ਕੇ। ਫੋਨ ਨਵਾਂ ਲਿਆ ਮੰਮੀ ਜੀ?
ਹਾਂਜੀ।
ਅੱਛਾ, ਕਰ ਲਈ ਸੈਟਿੰਗ ਸੁਟਿੰਗ?
ਨਹੀਂ, ਸੈਟਿੰਗ ਨਹੀਂ ਅਜੇ ਕੀਤੀ, ਸੈਟਿੰਗ ਕਰਵਾਉਣੀ।
ਲਿਆਓ ਕਰਦਾ।
ਕੋਈ ਨਹੀਂ, ਉਹਨੇ ਕਰ ਦੇਣੀ ਹਰਮਨ ਨੇ, ਉਹਨੂੰ ਨੌਲੇਜ ਬੜੀ ਆ।
ਹੂੰ ਹੂੰ
ਹਾਂ, ਉਹਨੇ ਪੜ੍ਹਾਈ ਵੀ ਵਾਹਵਾ ਕੀਤੀ ਆ, ਕੋਰਸ ਵੀ ਕੰਪਿਊਟਰ ਦਾ ਕੀਤਾ ਵਾ ਤੇ ਉਹਨੂੰ ਬੜੀ ਨੌਲੇਜ ਆ, ਉਹਨੇ ਕਰ ਦੇਣਾ ਵਾ।
ਹੂੰ
ਫਿਰ ਸ਼ਹਿਰ ਵਿੱਚ ਜਾਂਦੀ ਰਹੀ।
ਲਿਆਓ ਵਿਖਾਓ ਕਿਹੋ ਜਿਹਾ ਲਿਆਂਦਾ ਫੋਨ।
ਫੋਨ ਆ, ਫੋਨ ਹੀ ਆ, ਫੋਨ ਦੀ ਅਜੇ ਸੈਟਿੰਗ ਕਰਵਾਉਣ ਵਾਲੀ ਆ।
ਹੂੰ
ਸੈਟਿੰਗ ਕਰਵਾ ਲੂਗੀ ਨਾ, ਹਰਮਨ ਨੂੰ ਬੜੀ ਨੌਲੇਜ ਆ, ਪੜ੍ਹੀ ਲਿਖੀ ਕੁੜੀ ਆ, ਕੋਰਸ ਵੀ ਕੀਤਾ ਕੰਪਿਊਟਰ ਦਾ।
ਹੂੰ ਹਾਂ ਹੈ, ਵਿਖਾ ਤੇ ਦਓ ਕਿਹੋ ਜਿਹਾ ਵਾ।
ਆ ਵੇਖ ਤੇ ਲਿਆ ਹੀ ਆ, ਵਿਖਾ ਦੂੰਗੀ, ਸੈੱਟ ਹੋ ਜੂਗਾ ਨਾ, ਇਹਦੀ ਸੈਟਿੰਗ ਕਰਵਾਉਣ ਵਾਲੀ ਅਜੇ, ਫਿਰ ਵਿਖਾ ਦਾਂਗੀ।
ਹੂੰ
ਅਜੇ ਕੀ ਵੇਖਣਾ ਤੂੰ, ਅਜੇ ਤੇ ਉਂਝ ਹੀ ਆ, ਖਾਲੀ ਪਿਆ। ਹਰਮਨ ਨੂੰ ਲਾਵਾਂ ਫੋਨ, ਫੋਨ ਤੇ ਲੈ ਕੇ ਦੇ ਗਈ ਆ ਤੇ ਸੈਟਿੰਗ ਕਰਨ ਵਾਲੀ ਤੇ। ਹੈਲੋ,
ਹਾਂਜੀ ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹਰਮਨ, ਘਰ ਨੂੰ ਨਹੀਂ ਆਈ ਤੂੰ? ਮੁੜ ਕੇ ਬਾਅਦ ਚ ਮੇਰਾ ਫੋਨ ਨਹੀਂ ਸੈਟਿੰਗ ਕਰਕੇ ਗਈ।
ਬਸ ਆਂਟੀ, ਕੰਮ ਲੱਗੀ ਦੀ ਸੀ ਮੈਂ।
ਹਾਂ,
ਹਾਂ, ਬੱਚਿਆਂ ਨੂੰ ਰੋਟੀ ਰਾਟੀ ਦਿੱਤੀ, ਟਾਈਮ ਹੋ ਗਿਆ।
ਤੇ ਅੱਜ ਆਏਂਗੀ?
ਨਹੀਂ ਆਂਟੀ, ਮੈਨੂੰ ਨਾ ਪੇਕਿਆਂ ਤੋਂ ਫੋਨ ਆਇਆ ਸੀ ਤੇ ਮੈਂ ਹੁਣ ਉੱਥੇ ਚੱਲੀ ਹੂੰ, ਮੇਰੇ ਕੋਲ ਤਾਂ ਨਹੀਂ ਅੱਜ ਜਾਇਆ ਜਾਣਾ।
ਹਾਂ, ਮੈਂ ਤੇ ਆਖਿਆ ਚੱਲ ਆਉਂਦੀ ਆਂ ਤੇ ਤੂੰ ਸੈਟਿੰਗ ਕਰ ਜਾਂਦੀ ਆਂ। ਹੁਣ ਲਿਆ ਵਾ ਤੇ ਚੱਲ।
ਕੋਈ ਨਹੀਂ, ਹਰਵਿੰਦਰ ਨੂੰ ਕਹਿ ਦੋ, ਉਹ ਕਰ ਦੇਗੀ, ਉਹਨੂੰ ਵੀ ਸਾਰਾ ਪਤਾ ਹੀ ਹੈ।
ਨਹੀਂ, ਉਹ ਤੇ ਬਥੇਰਾ ਆਂਦੀ ਸੀ ਲਿਆ ਮੈਨੂੰ ਵਿਖਾ, ਮੈਂ ਨਹੀਂ ਵਿਖਾਇਆ ਉਹਨੂੰ।
ਲੈ ਫਿਰ ਕੀ, ਤੁਸੀਂ ਕਰਵਾ ਲੈਣੀ ਸੀ ਉਹਦੇ ਕੋਲ। ਹੁਣ ਮੈਂ ਚੱਲੀ ਹਾਂ, ਮੇਰੇ ਕੋਲ ਹਜੇ ਟਾਈਮ ਨਹੀਂ ਹੈਗਾ, ਆਣ ਕੇ ਮਿਲਣੀ।
ਚੱਲ ਵੇਖਨੀ ਆ ਫਿਰ ਕੀ ਕਰਨਾ।
ਚਲੋ ਠੀਕ।
ਹਰਵਿੰਦਰ,
ਹਾਂਜੀ।
ਆ ਫੋਨ ਦੀ ਸੈਟਿੰਗ ਕਰਦੇ, ਉਹਨੂੰ ਹਰਮਨ ਨੂੰ ਕਿਤੇ ਜਾਣਾ ਪੈ ਗਿਆ, ਉਹ ਵਾਂਢੇ ਚਲ ਗਈ ਆ
ਹੂੰ
ਤੇ ਇਹਦੀ ਸੈਟਿੰਗ ਹੋਣ ਵਾਲੀ ਅਜੇ।
ਤੇ ਜਦੋਂ ਮੈਂ ਕਿਹਾ ਸੀ ਮੈਨੂੰ ਵਿਖਾ ਦਿਓ, ਉਦੋਂ ਤੇ ਫੋਨ ਬਣਾ ਵਿਖਾਇਆ, ਤੇ ਹੁਣ ਸੈਟਿੰਗ ਕਰਦੇ ਪੈ ਗਈ ਲੋੜ ਹੁਣ ਮੇਰੀ। ਮੈਂ ਨਹੀਂ ਕਰਕੇ ਦਿੰਦੀ, ਕਰਾਓ ਹਰਮਨ ਕੋਈ।
ਕਰਦੇ ਹਾਂ ਠੀਕ ਆ, ਹੁਣ ਉਹ ਵਾਂਢੇ ਚਲ ਗਈ ਆ, ਉਹਨੇ ਕਰ ਹੀ ਦੇਣਾ ਸੀ, ਨਹੀਂ ਤੇ ਐਡੀ ਹੁਣ ਤੂੰ ਭਾਰਾਂ ਤੇ ਪੈਣ ਡਈ ਆ।
ਤੇ ਜਦੋਂ ਮੈਂ ਕਿਹਾ ਸੀਗਾ ਉਦੋਂ ਪਏ
ਜਦੋਂ ਕਿਹਾ ਸੀ ਤੇ ਉਦੋਂ ਉਹਨੇ ਕਿਹਾ ਸੀ ਵੀ ਮੈਂ ਕਰ ਦੂੰਗੀ।
ਉਦੋਂ ਪਏ ਸੀ ਨਾ ਭਾਰਾਂ ਤੇ, ਜਦੋਂ ਮੈਂ ਕਿਹਾ ਸੀ ਵਿਖਾ ਦਿਓ, ਵਿਖਾ ਦਿੰਦੇ ਤੇ ਕੀ ਹੋ ਚੱਲਿਆ ਸੀ? ਮੈਂ ਕਿਹੜਾ ਵਿੱਚੋਂ ਕੁਛ ਕੱਢ ਦੇਣਾ ਸੀ ਹੈਂ? ਤੇ ਜਾਂ ਮੈਂ ਮੱਲ ਮਾਰ ਲੈਣ ਲੱਗੀ ਸੀ ਤੁਹਾਡੇ ਫੋਨ ਤੇ, ਤੁਹਾਡਾ ਫੋਨ ਹੀ ਤੇ ਤੁਹਾਡਾ ਹੀ ਰਹਿਣਾ ਸੀ। ਇੱਕ ਖੜਿਆ ਏ ਉਹਨੂੰ ਹੈਂ, ਘਰ ਦੇ ਮਰ ਗਏ ਸੀਗੇ, ਘਰਦਿਆਂ ਨੂੰ ਨਾਲ ਨਹੀਂ ਖੜਿਆ। ਆਖੇ ਜੀ ਉਹਨੂੰ ਖੜਨਾ ਵਾ, ਉਹ ਪੜ੍ਹੀ ਲਿਖੀ ਆ, ਕੀ ਕੁਛ ਸੁਣਾਇਆ ਸੀਗਾ, ਪੜ੍ਹੀ ਲਿਖੀ ਆ, ਉਹਨੂੰ ਨੌਲੇਜ ਬੜੀ ਆ ਹੈਂ, ਉਹ ਤੇ ਫੋਨ ਦੀ ਸੈਟਿੰਗ ਕਰ ਲੂਗੀ। ਤੇ ਅਸੀਂ ਕਿਹੜਾ ਨਹੀਂ ਪੜ੍ਹੇ, ਅਨਪੜ੍ਹ ਤੇ ਨਹੀਂ ਹਾਂ।
ਆਪਣੇ ਫੋਨਾਂ ਦੀ ਸੈਟਿੰਗ ਅਸੀਂ ਕੀਤੀ ਆ। ਉਦੋਂ ਤੇ ਕਹਿੰਦੇ ਸੀ ਵੀ ਮੈਂ ਕਰਾਉਣਾ ਹੀ ਉਹਦੇ ਕੋ, ਤੇ ਕਰਾਓ ਉਹਦੇ ਕੋ, ਮੇਰੇ ਕੋ ਨਹੀਂ ਹੁੰਦਾ ਹੁੰਦਾ। ਆਹ।
ਵੀ ਹੋਣਾ ਹੀ ਪੈਣਾ ਸੀ। ਆਂਟੀ ਨੂੰ ਕਹਿਣੀ ਆਪਣੀਆਂ ਚੂੜੀਆਂ ਮੈਨੂੰ ਜਰਾ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਹਾਂ, ਵਧੀਆ।
ਉਹ ਨਾ ਮੈਂ ਵਿਆਹ ਜਾਣਾ ਸੀ, ਮੈਨੂੰ ਆਪਣੀਆਂ ਚੂੜੀਆਂ ਦਿਓ ਹਾਂ ਜਿਹੜਾ ਗੋਲਡ ਦੀਆਂ।
ਅੱਛਾ ਅੱਛਾ, ਵਿਆਹ ਕਿੱਥੇ ਜਾਣਾ ਹਰਮਨ?
ਇਹ ਕਹਿੰਦੇ ਹੋਇਆ ਆਂਟੀ,
ਅੱਛਾ,
ਤੇ ਮੈਂ ਕਿਹਾ ਆਂਟੀ ਜੀ ਦੇਖਾਂ। ਇਹ ਲੋਕਰ 'ਚ ਨਹੀਂ ਰੱਖੀਆਂ ਚੂੜੀਆਂ, ਬਾਹਰ ਹੀ ਰੱਖੀਆਂ?
ਇਹ ਨਾ ਗਈ ਹਾਂ ਮੈਂ ਵੀ। ਅੱਛਾ, ਲੋਕਟ ਵੀ ਖੜਨਾ ਹੈ?
ਹਾਂਜੀ, ਗੋਲਡ ਦਾ ਹੈ ਨਾ?
ਗੋਲਡ ਦਾ ਹੀ।
ਹਾਂ, ਮੇਰੀ ਉੱਥੇ ਬੇਇੱਜ਼ਤੀ ਨਾ ਹੋ ਜਾਏ, ਮੈਨੂੰ ਸਾਰੇ ਕਹਿਣਾ ਆ ਗੋਲਡ ਦਾ ਪਾ ਕੇ ਆਈ ਹੈ।
ਤੇ ਗਜਰੇ ਵੀ ਖੜਨੇ?
ਨਹੀਂ, ਚੂੜੀਆਂ ਦੇ ਦਿਓ ਗੋਲਡ ਦੀਆਂ, ਗਜਰੇ ਕੀ ਕਰਨੇ ਮੈਂ।
ਅੱਛਾ।
ਇਹ ਨਕਲੀ ਹੈ ਨਾ?
ਹਾਂਜੀ।
ਨਕਲੀ ਨਹੀਂ ਲੈਣੇ, ਮੈਨੂੰ ਗੋਲਡ ਦੇ ਦਿਓ।
ਉਹ ਪਤਾ ਨਹੀਂ ਕਿੱਥੇ।
ਚੱਲ ਵਿੱਚ ਹੀ ਹੈ ਨਾ ਸਾਰਾ ਕੁਛ, ਇਹ ਚੂੜੀਆਂ ਵੀ ਵਿੱਚ ਹੀ ਹੈ, ਦੇ ਦਿਓ।
ਹਾਂ,
ਲਿਫਾਫਾ ਹੀ ਲੈ ਜਾ।
ਲੈ ਜਾਓ।
ਵਿਸ਼ਵਾਸ ਹੈ ਨਾ ਮੇਰੇ ਤੇ ਆਂਟੀ?
ਹਾਂਜੀ।
ਮੈਂ ਦੇ ਜਾਂਗੀ ਕੱਲ।
ਚੱਲ ਠੀਕ ਆ, ਕੋਈ ਨਹੀਂ, ਵੇਖ ਲੈ ਵਿਆਹ ਤੂੰ,
ਚਲੋ ਠੀਕ। ਹਾਂ ਹਾਂ, ਚੱਲ ਵਧੀਆ।
ਇਹਦਾ ਕਿਹੜਾ ਕੁਛ ਲਾਹ ਲੈਣਾ ਤੂੰ।
ਮੰਮਾ, ਤੁਸੀਂ ਤੇ ਮੈਨੂੰ ਕਹਿਣ ਦੇ ਹੋ ਅ, ਦਾਦੀ ਨੇ ਸਾਡੇ ਨਾਲ ਕੱਪੜੇ ਬਣਾਉਣੇ, ਦਾਦੀ ਤੇ ਹਰਮਨ ਆਂਟੀ ਨਾਲ ਬਣਾ ਵੀ ਆਈ ਹੈ ਕੱਪੜੇ।
ਹੂੰ। ਅੱਛਾ, ਤੂੰ ਕਿੱਥੇ ਵੇਖਿਆ?
ਮੈਂ ਵੇਖਿਆ ਹੀ ਆਉਂਦਿਆਂ ਕੱਪੜੇ ਬਣਾ ਲਏ ਆ।
ਪਤਾ ਨਹੀਂ, ਮੇਰੇ ਨਾਲ ਤੇ ਗੱਲ ਨਹੀਂ ਕੀਤੀ ਮੰਮੀ ਨੇ। ਚੱਲ ਅੱਛਾ, ਵੇਖਦੇ ਆ।
ਮੈਂ ਤਾਂ ਬੂੰਦੀ ਸਾਰਿਆਂ ਦੇ ਵੰਡ ਹੀ ਆਈ ਹੁਣ ਆਂਟੀ ਨੂੰ ਵੀ ਫੜਾਈ ਆਵਾਂ। ਆਂਟੀ ਜੀ,
ਆ ਜਾ ਹਰਮਨ। ਵੇ ਲੱਗਦਾ ਵਿਆਹ ਵੇਖ ਆਈ ਆ।
ਆਹ ਲਓ ਬੂੰਦੀ ਆ। ਹਾਂਜੀ, ਵੇਖ ਆਈ, ਥੱਕ ਗਈ ਮੈਂ ਤੇ ਲੋਕਾਂ ਦੇ ਘਰ ਬੂੰਦੀਆਂ ਹੀ ਵੰਡ ਵੰਡ ਕੇ।
ਅੱਛਾ, ਵਧੀਆ ਹੋ ਗਿਆ ਵਿਆਹ?
ਹਾਂਜੀ, ਬਹੁਤ ਵਧੀਆ ਹੋ ਗਿਆ। ਤੁਸੀਂ ਸੁਣਾਓ, ਠੀਕ ਠਾਕ ਜੀ?
ਹਾਂ, ਵਧੀਆ ਵਧੀਆ।
ਹਾਂ, ਕਿੱਥੇ ਤਿਆਰੀ ਹੋ ਗਈ ਜਾਣ ਦੇ ਲੱਗੇ?
ਨਹੀਂ ਜਾਂਦੀ ਤੇ ਨਹੀਂ ਕਿਤੇ ਵੀ, ਘਰੇ ਨਹਾ ਧੂ ਕੇ ਬੈਠੀ ਹਾਂ।
ਹਾਂਜੀ। ਅੱਛਾ,
ਪਹਿਲਾਂ ਬਾਹਰ ਧੁੱਪੇ ਧੁੱਪ ਸੇਕਣ ਡਈ ਹਾਂ, ਹੁਣ ਅੰਦਰ ਆ ਗਈ, ਧੁੱਪ ਲੱਗੀ ਤੇ।
ਠੀਕ। ਮੈਂ ਕਿਹਾ ਇੱਕੋ ਘਰ ਰਹਿ ਗਿਆ ਆ, ਇੱਧਰ ਵੀ ਦੇ ਹੀ ਆਵਾਂ। ਹੋਰ ਸੁਣਾਓ, ਖਾ ਲਈ ਰੋਟੀ ਪਾਣੀ?
ਅੱਛਾ। ਹਾਂਜੀ, ਖਾ ਲਿਆ ਜੀ। ਪਾਣੀ ਲਿਆਵਾਂ?
ਨਹੀਂ ਨਹੀਂ, ਬਸ।
ਹਾਂ, ਵੇਖ ਲਿਆ ਵਿਆਹ ਫਿਰ, ਵਾਹਵਾ ਖੁੱਲਾ ਡੁੱਲਾ ਵੇਖਿਆ ਵਿਆਹ?
ਬਹੁਤ ਵਧੀਆ ਹੋ ਗਿਆ ਵਿਆਹ।
ਅੱਛਾ, ਤੇ
ਆ ਮੈਨੂੰ ਪਾਈ ਉਹਨਾਂ ਨੇ ਮੁੰਦਰੀ।
ਅੱਛਾ, ਭਤੀਏ ਦੇ ਸਹੁਰਿਆਂ ਤੋਂ?
ਹਾਂਜੀ। ਹਾਂਜੀ।
ਠੀਕ ਆ, ਵਧੀਆ ਕੀਤਾ ਅਗਲਿਆਂ ਨੇ ਵੀ।
ਹਾਂਜੀ, ਬਹੁਤ ਵਧੀਆ ਕੀਤਾ, ਐ ਖੁੱਲਾ ਡੁੱਲਾ।
ਹਾਂ, ਤੇ ਹਰਮਨ ਉਹ ਫਿਰ ਮੇਰੀਆਂ ਚੀਜ਼ਾਂ ਲੈ ਆਉਣੀਆਂ ਸੀ ਸੋਨੇ ਦੀਆਂ,
ਕਿਹੜੀਆਂ ਆਂਟੀ?
ਜਿਹੜੀਆਂ ਵਿਆਹ ਵਾਸਤੇ ਲਈਆਂ ਸੀ ਤੁਹਾਂ ਮੇਰੀਆਂ ਚੀਜ਼ਾਂ। ਆਂਦੇ ਮੈਂ ਵਿਆਹ ਵੇਖਣ ਜਾਣਾ ਵਾ।
ਕਿਹੜੀਆਂ ਚੀਜ਼ਾਂ ਮੈਂ ਤੁਹਾਡੇ ਕੋਲ ਲੈ ਕੇ ਗਈ?
ਹਾਂ, ਚੇਤਾ ਭੁੱਲ ਗਏ?
ਨਹੀਂ, ਮੈਨੂੰ ਤਾਂ ਕੁਛ ਯਾਦ ਨਹੀਂ। ਕਿਹੜੀਆਂ ਲਿੱਤੀਆਂ ਸੀ ਆਂਟੀ ਮੈਂ ਚੀਜ਼ਾਂ?
ਇੱਕ ਲੋਕਟ ਸੀ ਗਲ 'ਚ ਪਾਉਣ ਨੂੰ, ਤੇ ਕੰਨਾਂ ਦੇ ਸੀ, ਤੇ ਚੂੜੀਆਂ ਸੀ ਦੋ।
ਅੱਛਾ। ਨਹੀਂ, ਮੈਂ ਤਾਂ ਨਹੀਂ ਲੈ ਕੇ ਗਈ, ਮੈਂ ਤਾਂ ਤੁਸੀਂ ਮੈਨੂੰ ਦਿਖਾਇਆ ਸੀ ਤੇ ਮੈਂ ਤੁਹਾਨੂੰ ਉਦੋਂ ਹੀ ਫੜਾ ਗਈ ਹਾਂ ਵੀ ਇਹ ਰੱਖ ਲਓ ਆਂਟੀ।
ਨਹੀਂ ਨਹੀਂ, ਮੈਨੂੰ ਨਹੀਂ ਤੁਸੀਂ ਦੇ ਕੇ ਗਏ, ਤੁਸੀਂ ਵਿਆਹ ਵੇਖਣ ਨੂੰ ਲੈ ਕੇ ਗਏ ਹੋ।
ਨਹੀਂ, ਮੈਂ ਤੁਹਾਨੂੰ ਕਹਿ ਤੇ ਦਿੱਤਾ ਸੀ ਮੇਰੇ ਕੋਲ ਹੈਗੇ ਆ ਗਹਿਣੇ।
ਨਹੀਂ, ਕਦੋਂ ਕਿਹਾ ਵਾ ਤੁਸੀਂ?
ਆਂਟੀ, ਐਵੇਂ ਨਾ ਮੇਰੇ ਤੇ ਇਲਜ਼ਾਮ ਲਾਓ, ਮੈਂ ਨਹੀਂ ਲੈ ਕੇ ਗਈ ਕੋਈ ਵੀ ਗਹਿਣਾ ਗੁਣਾ।
ਨਹੀਂ ਹਰਮਨ, ਮੈਂ ਕਿਤੇ ਝੂਠ ਮਾਰਦੀ ਸਿਆਣੀ ਬਿਆਣੀ?
ਨਹੀਂ, ਮੈਂ ਨਹੀਂ ਕੋਈ, ਮੈਂ ਤਾਂ ਤੁਹਾਨੂੰ ਉੱਥੇ ਫੜਾ ਗਈ ਹਾਂ। ਇਹ ਆਂਟੀ, ਅੱਜ ਤੁਸੀਂ ਮੇਰੇ ਤੇ ਇਲਜ਼ਾਮ ਲਾਉਣ ਦੇ ਹੋ, ਹਰ ਵਾਰੀ ਤੁਸੀਂ ਮੈਨੂੰ ਫੋਨ ਕਰਦੇ ਹੋ, ਹਰਮਨ ਆਹ ਲਿਆ ਦੇ, ਕੱਪੜੇ ਲਿਆ ਦੇ, ਤਾਂ ਮੈਨੂੰ ਫੋਨ ਕਰਦੇ, ਜੇ ਗਹਿਣੇ ਲਿਆਣੇ ਤਾਂ ਮੈਨੂੰ ਫੋਨ ਕਰ ਦਿੰਦੇ ਹੋ, ਜੇ ਕੋਈ ਚੀਜ਼ ਲਿਆਣੀ ਤਾਂ ਮੈਨੂੰ ਫੋਨ ਕਰ ਦਿੰਦੇ, ਮੈਂ ਭੱਜੀ ਆਨੀ ਤੇ ਅੱਜ ਤੁਸੀਂ ਮੇਰੇ ਤੇ ਇਲਜ਼ਾਮ ਲਾਉਣ ਡੇ।
ਹਾਂ ਭੈਣੇ, ਆ ਭਲੇ ਅੜੀਏ, ਭਲੇ ਦਾ ਜ਼ਮਾਨਾ ਆ, ਮੈਂ ਤੇ ਵਿਆਹ ਵੇਖਣ ਨੂੰ ਤੈਨੂੰ ਦੇ ਤੇ ਤੇ ਤੂੰ ਅੱਜ ਸ- ਸੱਚੀ ਸ਼ਰੇਆਮ ਹੀ ਮੁੱਕਰ ਗਈ ਆ।
ਆਂਟੀ, ਮੈਂ ਤੁਹਾਡੇ ਇੱਕ ਵਾਰੀ ਕਹਿਣ ਦੇ ਤੇ ਆਂਦੀ, ਹੁਣ ਨਹੀਂ ਮੈਂ ਆਂਦੀ। ਤੁਸੀਂ ਤੇ ਮੇਰੇ ਤੇ ਗਲਤ ਇਲਜ਼ਾਮ ਲਾਉਣ ਡੇ ਹੋ। ਮੈਂ ਚੱਲੀ ਜੇ, ਅੱਗੋਂ ਤੋਂ ਨਹੀਂ ਮੈਂ ਵੜਾਂਗੀ ਇੱਥੇ। ਇੱਥੇ ਕਿਹੜਾ ਕੋਈ ਗਵਾਹ ਬੈਠਾ ਆ ਤੇ ਕਿਹੜੇ ਕੈਮਰੇ ਲੱਗੇ ਦੇ ਆ। ਹੁਣ ਠੂੰਗਾ ਤੇ ਮੈਂ ਲਾਣਾ ਹੀ ਸੀ ਇੰਨੇ ਕੰਮ ਜਦੋਂ ਦੇਖੋ ਹਰਮਨ ਐ ਕਰਾ ਦੇ, ਹਰਮਨ ਉਹ ਕਰਾ ਦੇ, ਕੰਮ ਕਰਾ ਦੇ। ਹੁਣ ਕਦੀ ਆ ਸੂਟ ਬਣਾਉਣਾ ਹੀ ਤਾਂ ਹਰਮਨ, ਜੇ ਗਹਿਣੇ ਬਣਾਉਣੇ ਤਾਂ ਹਰਮਨ। ਹੁਣ ਹਰਮਨ ਨੂੰ ਵੀ ਤਾਂ ਕੋਈ ਚੀਜ਼ ਚਾਹੀਦੀ ਹੈ। ਮੈਂ ਨਹੀਂ ਦਿੰਦੀ ਹੁਣ ਗਹਿਣੇ। ਜੇ ਇੰਨੀ ਹੀ ਆਪਣੀ ਨੂੰਹ ਨੂੰ ਨਾਲ ਲੈ ਕੇ ਜਾਂਦੀ ਜਿਹਨੂੰ ਅੰਦਰ ਵਾੜ ਕੇ ਰੱਖੇ ਦਾ ਸੀ, ਹੈਂ, ਉਹਦੇ ਨਾਲ ਤਾਂ ਬਣਾ ਕੇ ਖਾਧੀ ਨਹੀਂ, ਤੇ ਮੈਂ ਵੀ ਫਿਰ ਆਪਣਾ ਵਿੱਚ ਹਿੱਸਾ ਰੱਖ ਲਿਆ, ਕੁਛ ਨਹੀਂ ਹੁੰਦਾ। ਲੈ ਮੈਂ ਨਹੀਂ ਦਿੰਦੀ ਹੁਣ। ਆਪਣੀ ਨੂੰਹ ਨੂੰ ਤੇ ਪਿੱਛੇ ਛੱਡ ਕੇ ਮੈਨੂੰ ਫੋਨ ਲਾ ਦਿੰਦੀ ਸੀ, ਇਹ ਚੱਲ ਵਰੀ ਬਣਾਉਣੀ ਐ, ਤੂੰ ਉਹਨੂੰ ਨਾਲ ਲੈ ਕੇ ਜਾ, ਤੇ ਜੇ ਗਹਿਣੇ ਬਣਾਉਣੇ ਆ ਤਾਂ ਵੀ ਮੈਨੂੰ ਫੋਨ ਲਾਤਾ, ਚੱਲ ਚੱਲੀਏ ਸੁਨਿਆਰੇ ਕੋਲ। ਇਹਦਾ ਬੰਦਾ ਨਹੀਂ ਆਪਣੀ ਨੂੰਹ ਨੂੰ ਕਹੇ, ਆਪਣੀ ਨੂੰਹ ਨੂੰ ਤਾਂ ਕਹਿੰਦੀ ਹੀ ਨਹੀਂ ਆ, ਹੈਂ। ਫਿਰ ਉਹਨੇ ਵੀ ਤੇ ਚੰਗੀ ਕੀਤੀ ਇਹਦੇ ਨਾਲ। ਆਲੇ ਕੀ ਕਹਿੰਦੀ ਇਹ ਮੈਂ ਨਹੀਂ ਸੈਟਿੰਗ ਕਰਕੇ ਦੇਣੀ, ਹੈਂ। ਸੈਟਿੰਗ ਕੀ ਕਰਕੇ ਦੇ, ਹਰ ਕੰਮ 'ਚ ਤੇ ਤੂੰ ਮੈਨੂੰ ਫੋਨ ਕਰਨੀ ਆ। ਫਿਰ ਮੇਰਾ ਵੀ ਤੇ ਠੂੰਗਾ ਮਾਰਨਾ ਬਣਦਾ ਸੀ। ਤਾਂਹੀਓ ਲੋਕੀ ਕਹਿੰਦੇ ਆ ਆਪਣਿਆਂ ਨੂੰ ਕਦੀ ਨਹੀਂ ਪਿੱਛੇ ਛੱਡਣਾ ਚਾਹੀਦਾ, ਹੈਂ, ਆਪਣਿਆਂ ਨੂੰ ਪਹਿਲ ਦੇਣੀ ਚਾਹੀਦੀ ਆ, ਬੇਗਾਨਿਆਂ ਨੂੰ ਬਾਅਦ ਵਿੱਚ।
ਹਰਵਿੰਦਰ।
ਹਾਂਜੀ।
ਮੇਰੇ ਨਾਲ ਤੇ ਹਰਮਨ ਨੇ ਬੁਰੀ ਕੀਤੀ।
ਕਿਉਂ?
ਹਰਮਨ ਤੇ ਗਹਿਣਾ ਮੰਗ ਕੇ ਲੈ ਗਈ ਵਿਆਹ ਵੇਖਣ ਨੂੰ, ਤੇ ਹੁਣ ਕਹਿੰਦੀ ਆਂਟੀ ਮੈਂ ਕਦੋਂ ਖੜਿਆ, ਕੋਈ ਗਵਾਹ ਲਿਆ।
ਹੂੰ। ਅੱਛਾ। ਹੂੰ। ਹੂੰ।
ਹੁਣ ਮੈਂ ਉੱਥੇ ਕੀ ਕਰਾਂ? ਤੇ ਮੈਂ ਤੇ ਤੈਨੂੰ ਛੱਡ ਕੇ ਤੇ ਉਹਦੇ ਤੇ ਯਕੀਨ ਕਰਦੀ ਹਾਂ, ਤੇ ਉਹਨੇ ਤੇ ਯਕੀਨ ਹੀ ਮੇਰਾ ਤੋੜਤਾ।
ਹੂੰ। ਅੱਛਾ, ਤੇ ਹੁਣ ਸਾਰੇ ਗਹਿਣੇ ਲੈ ਗਈ?
ਸਾਰੇ ਲੈ ਗਈ।
ਅੱਛਾ, ਤੇ ਮੇਰੇ ਤਾਂ ਚੋਰੀ ਬਣਾਏ ਸੀ ਤੁਸੀਂ ਗਹਿਣੇ, ਉਹਦੇ ਤੇ ਵਿਸ਼ਵਾਸ ਕੀਤਾ ਸੀ।
ਆਹੋ। ਹਾਂ।
ਤੇ ਇਹ ਤੇ ਫਿਰ ਵਧੀਆ ਹੋਇਆ, ਠੋਕਰ ਵੱਜਣੀ ਚਾਹੀਦੀ ਸੀ ਤੁਹਾਨੂੰ। ਤੁਸੀਂ ਜੋ ਮੇਰੇ ਬ- ਆਪਣੇ ਘਰਦਿਆਂ ਨੂੰ ਛੱਡ ਕੇ ਤੇ ਬਗਾਨਿਆਂ ਤੇ ਵਿਸ਼ਵਾਸ ਕੀਤਾ ਸੀ, ਹੁਣ ਲੈ ਲਿਆ ਨਜ਼ਾਰਾ ਬਗਾਨਿਆਂ ਦਾ।
ਆਹ।
ਹੁਣ ਕੀ ਕੀਤਾ ਜਾਵੇ ਫਿਰ?
ਐਵੇਂ ਨਹੀਂ ਮੰਮੀ ਜੀ ਸਿਆਣਿਆਂ ਨੇ ਕਿਹਾ, ਆਪਣਿਆਂ ਦੇ ਗਿੱਟੇ ਭੰਨਾ ਚੁੰਮਾ ਪੈਰ ਪਰਾਇਆਂ ਦੇ। ਤੇ ਪੈ- ਪਰਾਇਆਂ ਦੇ ਪੈਰ ਚੁੰਮਦੇ ਰਹੇ, ਸਾਨੂੰ ਆਪਣੇ ਘਰਦਿਆਂ ਨੂੰ ਪਿੱਛੇ ਛੱਡਦੇ ਰਹੇ ਤੇ ਬਗਾਨਿਆਂ ਨੂੰ ਨਾਲ ਲੈ ਕੇ ਵੀ ਆ ਜਾ ਸ਼ਾਪਿੰਗ ਕਰ ਆਈਏ, ਆ ਜਾ ਫੋਨ ਲੈ ਕੇ ਲੈ ਕੇ ਦੇ ਦੇ ਮੈਨੂੰ। ਤੇ ਕੀ ਗੱਲ, ਸਾਨੂੰ ਕਹਿੰਦੇ ਤੇ ਆਪਾਂ ਨਾ ਜਾਂਦੇ ਤੁਹਾਡੇ ਨਾਲ, ਅਸੀਂ ਸਗੋਂ ਵਧੀਆ ਖਰੀਦ ਕੇ ਦੇਣਾ ਸੀਗਾ। ਇਸ ਤਰ੍ਹਾਂ ਨਹੀਂ ਕਰੀਦਾ। ਚਲੋ ਹੁਣ ਟੈਨਸ਼ਨ ਨਾ ਲਓ, ਬਿਮਾਰ ਬਮੂਰ ਨਾ ਹੋ ਜਿਓ, ਕੋਈ ਗੱਲ ਨਹੀਂ, ਕਈ ਆਏ ਤੇ ਕਈ ਗਏ। ਚਲੋ ਚਿੱਲ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਠੀਕ ਠਾਕ ਹਾਂ, ਉਮੀਦ ਹੈ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਅੱਜ ਫੇਰ ਆਪਾਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਤੁਹਾਡੇ ਰੂਬਰੂ ਕੀਤੀ ਆ। ਇਹਦੇ ਵਿੱਚ ਕੀ ਕੀਤਾ ਜਾਂਦਾ ਹੈ ਕਿ ਘਰ ਦਾ ਹੀ ਇੱਕ ਸ਼ਖਸ ਹੁੰਦਾ ਵਾ ਜਿਹੜਾ ਵੀ ਆਪਣੇ ਘਰਦਿਆਂ ਦੇ ਤੇ ਵਿਸ਼ਵਾਸ ਨਹੀਂ ਕਰਦਾ, ਬਗਾਨਿਆਂ ਤੇ ਵਿਸ਼ਵਾਸ ਕਰਦਾ ਵਾ। ਅਜਿਹਾ ਨਹੀਂ ਕਰਨਾ ਚਾਹੀਦਾ, ਆਪਣੇ ਘਰਦਿਆਂ ਨੂੰ ਪਹਿਲ ਦੇਣੀ ਚਾਹੀਦੀ ਆ। ਉਹਨਾਂ ਕੋਲ ਕੋਈ ਵੀ ਕੰਮ ਜਿਹੜਾ ਲਿਖ ਛਿਪ ਕੇ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਦੱਸ ਕੇ ਕਰੋ, ਉਹਨਾਂ ਨੂੰ ਨਾਲ ਲੈ ਕੇ ਜਾਓ। ਖਾਸ ਕਰਕੇ ਸੱਸਾਂ ਨੂੰਹਾਂ ਨੂੰ ਨਾਲ ਲੈ ਕੇ ਜਾਣ, ਨੂੰਹਾਂ ਸੱਸਾਂ ਨੂੰ ਨਾਲ ਲੈ ਕੇ ਜਾਣ। ਆਂਢੀ ਗੁਆਂਢੀ ਜਾਂ ਕੋਈ ਹੋਰ ਰਿਸ਼ਤੇਦਾਰਾਂ ਨੂੰ ਵੀ ਇਹ ਕਹਿ ਖੜਨਾ ਜ਼ਰੂਰੀ ਨਹੀਂ ਹੁੰਦਾ। ਜੋ ਘਰ ਦੇ ਮੁਸੀਬਤ ਵਿੱਚ ਤੁਹਾਡੇ ਦੁੱਖ ਸੁੱਖ ਵੇਲੇ ਘਰ ਦੇ ਹੀ ਤੁਹਾਡਾ ਸਾਥ ਦਿੰਦੇ ਆ ਤੇ ਘਰਦਿਆਂ ਤੋਂ ਲਕੋ ਨਹੀਂ ਰੱਖਣਾ ਚਾਹੀਦਾ। ਇਹ ਨਾ ਹੋਵੇ ਵੀ ਇਸ ਤਰ੍ਹਾਂ ਫਿਰ ਇਹ ਕਹਾਵਤ ਸੱਚ ਹੀ ਹੋ ਜਾਂਦੀ ਆ ਵੀ ਆਪਣਿਆਂ ਦੇ ਗਿੱਟੇ ਭੰਨਾ ਚੁੰਮਾ ਪੈਰ ਪਰਾਇਆਂ ਦੇ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਆਪਣੇ ਘਰਦਿਆਂ ਨੂੰ ਪਹਿਲ ਦੇਣੀ ਚਾਹੀਦੀ ਆ। ਜੇਕਰ ਸਾਡੀ ਵੀਡੀਓ ਵਧੀਆ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਲੋੜ ਆ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।